ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਮੋਗਾ ਟਰੈਕਟਰ ਮੰਡੀ ਤੇ। ਮੰਡੀ 'ਚ ਕਾਫੀ ਰੌਣਕਾਂ ਲੱਗੀਆਂ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਬਹੁਤ ਜ਼ਿਆਦਾ ਗਿਣਤੀ 'ਚ ਟਰੈਕਟਰ ਆ ਚੁੱਕੇ ਨੇ ਮੋਗਾ ਮੰਡੀ ਤੇ, ਤੁਹਾਨੂੰ ਕੈਮਰਾ ਮਾਰ ਕੇ ਦਿਖਾ ਦਿੰਨੇ ਆ। ਤੇ ਇਧਰ ਲੰਮੇ ਪੁਲ ਦੇ ਨਾਲ ਤਾਂ ਬਹੁਤ ਜ਼ਿਆਦਾ ਟਰੈਕਟਰ ਨੇ। ਸੋ ਸ਼ੁਰੂ ਕਰਦੇ ਹਾਂ ਵੀਡੀਓ। ਪਹਿਲਾ ਟਰੈਕਟਰ ਜਿਹੜਾ ਤੁਹਾਨੂੰ ਵਿਖਾ ਰਹੇ ਹਾਂ, ਫਾਰਮ 60, ਰੰਗ ਰੋਗਨ ਨਾਲੋਂ ਬਿਲਕੁਲ ਕੋਕਾ ਪੀਸ ਆ। 14 ਦੇ ਟਾਇਰਾਂ 'ਚ ਆ, ਬਿਲਕੁਲ ਨਵੇਂ ਟਾਇਰ ਆ। ਮਾਡਲ 2016, 5,55,000 ਰੁਪਈਆ ਮਾਲਕ ਦੀ ਡਿਮਾਂਡ ਹੈ। ਉਹਦੇ ਨਾਲ ਆ ਗਿਆ 744, 2010 ਮਾਡਲ ਹੈ ਜੀ, 3,65,000 ਰੁਪਈਆ ਡਿਮਾਂਡ ਆ। ਇਹ 13 ਦੇ ਟਾਇਰਾਂ 'ਚ, ਟਾਇਰ ਇਹਦੇ ਵੀ ਬਿਲਕੁਲ ਨਵੇਂ ਆ ਜੀ। 2010 ਮਾਡਲ ਦੀ ਡਿਮਾਂਡ 3,65,000। ਉਸ ਦੇ ਨਾਲ ਆ ਗਿਆ ਜੀ ਫਾਰਮ 60, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਮਾਡਲ 2007 ਆ, 3,05,000 ਰੁਪਈਆ ਮਾਲਕ ਦੀ ਡਿਮਾਂਡ ਆ। ਪੰਜਾਬ ਨੰਬਰ ਟਰੈਕਟਰ ਆ, PB 30 44 ਵੀ ਪੰਜਾਬ ਨੰਬਰ ਹੀ ਸੀ ਆ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ ਸਰਪੰਚ, 2015 ਮਾਡਲ ਆ, 4,25,000 ਰੁਪਈਆ ਮਾਲਕ ਦੀ ਡਿਮਾਂਡ ਹੈ। ਉਹਦੇ ਨਾਲ ਆ ਗਿਆ ਜੀ 744, 2014 ਮਾਡਲ, 3,70,000 ਰੁਪਈਆ ਡਿਮਾਂਡ ਆ। ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਪੰਜਾਬ ਨੰਬਰ ਆ, PB 05। Back side ਦੇ ਟਾਇਰ ਆ ਜੋ ਘਾਸੇ ਪਏ ਹੋਏ ਜੀ ਇਸਦੇ, ਤੇ ਫਰੰਟ ਦੇ ਟਾਇਰ ਵੀ ਘਾਸੇ ਪਏ ਹੋਏ ਆ। ਸੋ ਕੁਝ ਭਰਾਵਾਂ ਦੀ ਡਿਮਾਂਡ ਸੀ ਟਰਾਲੇ ਟਰਾਲੀਆਂ ਦੀ, ਤੁਹਾਨੂੰ ਇਹਨਾਂ ਦੇ ਵੀ ਰੇਟ ਸ਼ੇਅਰ ਕਰ ਦਿੰਦੇ ਆ ਆਪਾਂ। ਇਹ 11 6.5 ਸਾਈਜ਼ ਦਾ ਟਰਾਲਾ ਜੀ, ਡਬਲ ਟਾਇਰ, 1,42,000 ਰੁਪਈਆ ਜੋ ਮਾਲਕ ਦੀ ਡਿਮਾਂਡ ਆ। ਮੋਬਾਈਲ ਨੰਬਰ ਵੀ ਤੁਸੀਂ ਦੇਖ ਸਕਦੇ ਹੋ, ਕੈਮਰੇ 'ਚ ਤੁਹਾਨੂੰ ਚੰਗੀ ਤਰ੍ਹਾਂ ਦਿਖਾਈ ਦੇ ਰਿਹਾ, 9301205911 ਜੀ। ਉਸ ਦੇ ਨਾਲ ਆ ਗਈ 12 6.5, 10 ਨਟੀ ਹੱਬ ਆ ਜੀ ਇਹਦੀ, 10 ਦੀ ਚਾਸੀ ਆ, 1,72,000 ਰੁਪਈਆ ਡਿਮਾਂਡ ਆ। ਤੁਹਾਨੂੰ ਦਿਖਾ ਦਿੰਦੇ ਆ ਦੂਰ, ਬੈੱਡ ਵਗੈਰਾ ਸਭ ਕੁਝ ਓਕੇ ਆ ਜੀ। ਤੇ ਇਹਦਾ ਜੋ ਮੋਬਾਈਲ ਨੰਬਰ ਆ ਉਹ ਵੀ ਹੈਗਾ ਜੀ 9301205911। ਇਹਦੇ ਨਾਲ ਆ ਗਿਆ 3600 ਫੋਰਡ। ਇਹ ਟਰੈਕਟਰ ਪੇਂਟ ਵਗੈਰਾ ਨਹੀਂ ਹੋਇਆ ਜੀ।
99 ਮਾਡਲ, 1,15,000 ਰੁਪਈਆ ਮਾਲਕ ਦੀ ਡਿਮਾਂਡ ਆ। ਟਾਇਰ ਆ ਜੋ ਘਾਸੇ ਪਏ ਹੋਏ ਬੈਕ ਸਾਈਡ ਦੇ। ਉਹਦੇ ਨਾਲ ਆ ਗਿਆ 3600 ਫੋਰਡ। ਇਹ 296 ਮਾਡਲ ਆ ਜੀ, 2000, 2,20,000 ਰੁਪਈਆ ਮਾਲਕ ਦੀ ਡਿਮਾਂਡ ਹੈ। ਟਾਇਰ ਇਸ ਦੇ ਬਿਲਕੁਲ ਨਵੇਂ ਆ ਜੀ। ਉਹਦੇ ਨਾਲ ਆ ਗਿਆ 5204 ਜੌਨ ਡੀਅਰ, PB 10, Ludhiana number ਆ ਜੀ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਸਾਫ ਆ ਟਰੈਕਟਰ ਦਾ। ਟਾਇਰਾਂ ਦੀ ਕੰਡੀਸ਼ਨ ਵੀ ਸਾਫ ਹੈ ਜੀ, ਆਪਾਂ 60 65 ਪੈਸੇ ਕਹਿ ਸਕਦੇ ਹਾਂ। ਉਹਦੇ ਨਾਲ ਆ ਗਿਆ ਜੀ 5310, 2017 ਮਾਡਲ ਹੈ ਜੀ, ਟੌਪ ਮਾਡਲ ਹੈ ਇਹ। 6,20,000 ਰੁਪਏ ਡਿਮਾਂਡ ਆ, 16 ਦੇ ਟਾਇਰਾਂ 'ਚ। ਟਾਇਰਾਂ ਦੀ ਕੰਡੀਸ਼ਨ 60 65 ਪੈਸੇ ਆਪਾਂ ਕਹਿ ਸਕਦੇ ਹਾਂ। ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਸਾਫ ਹੈ ਜੀ। ਉਸ ਦੇ ਨਾਲ ਸਾਹਮਣੇ ਟਰੈਕਟਰ ਦਿਖਾਈ ਦੇ ਰਿਹਾ ਜੀ 3630, ਪੰਜਾਬ ਨੰਬਰ ਆ, PB 02, new Holland ਵਾਲਿਆਂ ਦਾ ਇਹ ਪਲੱਸ ਆ ਜੀ। 16 ਦੇ ਟਾਇਰਾਂ 'ਚ ਆ। ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ 60 65 ਪੈਸੇ ਹੈ। ਰੰਗ ਰੋਗਨ ਦੀ ਵੀ ਕੰਡੀਸ਼ਨ ਸਾਫ਼ ਹੈ ਇਸ ਦੀ। 2003 ਮਾਡਲ ਦੀ ਡਿਮਾਂਡ 3.10 ਹੈ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ 855, ਪੁਰਾਣੇ ਮਾਡਲ ਹੈ ਜੀ। ਮਾਡਲ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿਹੜਾ ਇਹ ਮਾਡਲ ਹੈ, 98 ਜੀ। 2,10,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ ਜੀ। ਉਹਦੇ ਨਾਲ ਆ ਗਿਆ ਜੀ 92 ਮਾਡਲ 275, 13 ਦੇ ਟਾਇਰਾਂ 'ਚ। ਟਾਇਰਾਂ ਦੀ ਕੰਡੀਸ਼ਨ 50 ਪੈਸੇ ਕਹਿ ਸਕਦੇ ਹਾਂ। 1,37,000 ਰੁਪਈਆ ਡਿਮਾਂਡ ਆ। ਪੰਜਾਬ ਨੰਬਰ PB 31 Mansa ਜੀ। ਉਹਦੇ ਨਾਲ ਆ ਗਿਆ ਫਾਰਮ 60, ਰੰਗ ਰੋਗਨ ਦਾ ਟਰੈਕਟਰ ਇਹ ਵੀ ਸਾਫ਼ ਹੈ ਜੀ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਹੈ ਜੀ। ਮਾਡਲ ਇਹ ਹੈਗਾ ਜੀ 96, 1,90,000 ਰੁਪਏ ਡਿਮਾਂਡ, ਪੰਜਾਬ ਨੰਬਰ ਹੈ PB 47। ਉਹਦੇ ਨਾਲ ਆ ਗਿਆ ਸਟੈਂਡਰਡ 450, ਪੰਜਾਬ ਨੰਬਰ ਹੈ ਜੀ ਇਹ ਵੀ PB 23, model ਹੈਗਾ ਜੀ 2009, 3,10,000 ਰੁਪਏ ਮਾਲਕ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ 735, ਪੰਪ ਇਸ ਦਾ ਬਾਹਰ ਨਹੀਂਗਾ, ਪੰਜਾਬ ਨੰਬਰ ਟਰੈਕਟਰ ਆ, PB 63, 97 model ਹੈ ਜੀ। 1,55,000 ਰੁਪਏ ਡਿਮਾਂਡ ਹੈ। ਟਾਇਰ ਘਾਸੇ ਪਏ ਹੋਏ ਆ ਜੀ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਟਰੈਕਟਰ ਨੂੰ। ਉਹਦੇ ਨਾਲ ਆ ਗਿਆ ਜੀ ਸੋਨਾਲੀਕਾ 750, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ, 2005 ਮਾਡਲ ਆ, 2,80,000 ਰੁਪਏ ਡਿਮਾਂਡ ਆ। ਇਹ ਵੀ ਪੰਜਾਬ ਨੰਬਰ ਆ PB 47। ਉਹਦੇ ਨਾਲ ਆ ਗਈ 855, 2005 ਮਾਡਲ ਆ, 3,05,000 ਰੁਪਏ ਡਿਮਾਂਡ ਆ। ਇਹ ਵੀ PB 47 ਹੈ ਜੀ। ਗੁਡੀਅਰ ਦੇ ਟਾਇਰ ਆ ਬੈਕ ਸਾਈਡ ਦੇ, 14 ਦੇ ਟਾਇਰਾਂ 'ਚ। ਟਾਇਰਾਂ ਦੀ ਕੰਡੀਸ਼ਨ ਆਪਾਂ 50 ਪੈਸੇ ਕਹਿ ਸਕਦੇ ਹਾਂ।
ਤੁਸੀਂ ਚੰਗੀ ਤਰ੍ਹਾਂ ਰੰਗ ਰੋਗਨ ਵੀਡੀਓ 'ਚ ਦੇਖ ਸਕਦੇ ਹੋ ਟਰੈਕਟਰ ਦੇ ਨਾਲ ਇੱਕ 855 ਹੋਰ ਆ ਗਿਆ, 11 ਮਾਡਲ, 4,15,000 ਰੁਪਏ ਡਿਮਾਂਡ ਹੈ। ਟਾਇਰਾਂ ਦੀ ਕੰਡੀਸ਼ਨ ਵੀ 50-55 ਪੈਸੇ ਬੈਕ ਸਾਈਡ ਦੇ ਹੈ। MRF ਦੇ ਟਾਇਰ ਆ, 14 ਦੇ ਟਾਇਰਾਂ 'ਚ ਤੇ ਫਰੰਟ ਦੇ ਟਾਇਰ ਵੀ ਬਿਲਕੁਲ ਸਾਫ਼ ਆ। ਪ੍ਰੈਸ਼ਰ ਤੇ ਕੀਤਾ ਹੋਇਆ ਟਰੈਕਟਰ। 2011 ਦੀ ਡਿਮਾਂਡ 4.15। ਉਹਦੇ ਨਾਲ ਇੱਕ ਹੋਰ ਆ ਗਿਆ ਸਵਰਾਜ PB 29, Moga ਹੀ ਲੋਕਲ ਹੈ, 2013 ਮਾਡਲ, 5,25,000 ਰੁਪਈਆ ਡਿਮਾਂਡ ਆ ਮਾਲਕ ਦੀ। 14 ਦੇ ਟਾਇਰਾਂ 'ਚ ਗੁਡੀਅਰ ਦੇ ਟਾਇਰ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਹੈ। ਇਹ ਵੀ ਟਰੈਕਟਰ ਪ੍ਰੈਸ਼ਰ ਤੇ ਕੀਤਾ ਹੋਇਆ। ਉਹਦੇ ਨਾਲ ਸਾਹਮਣੇ ਦਿਖਾਈ ਦੇ ਰਿਹਾ ਮਹਿੰਦਰਾ 595 ਟਰਬੋ ਸੁਪਰਾ। ਟਾਇਰਾਂ ਦੀ ਗੁੱਡੀ ਜੋ 40 ਤੋਂ 45 ਪੈਸੇ ਕੰਡੀਸ਼ਨ ਹੈ, ਪਰ ਦਾਗੀ ਹੋਈ ਪਈ ਹੈ। 13 ਦੇ ਟਾਇਰਾਂ 'ਚ, MRF ਦੇ ਟਾਇਰ ਆ, 6 ਮਾਡਲ ਆ, 2,80,000 ਰੁਪਏ ਮਾਲਕ ਦੀ ਡਿਮਾਂਡ ਆ। ਉਹਦੇ ਨਾਲ ਆ ਗਿਆ ਜੀ ਮੈਸੀ 5245, 2008 ਮਾਡਲ ਆ, 2,25,000 ਰੁਪਈਆ ਡਿਮਾਂਡ ਹੈ ਜੀ ਇਹਦੀ। MRF ਦੇ ਟਾਇਰ ਆ, ਟਾਇਰਾਂ ਦੀ ਕੰਡੀਸ਼ਨ ਆਪਾਂ 40 ਕੁ ਪੈਸੇ ਕਹਿ ਸਕਦੇ ਹਾਂ, 14 ਦੇ ਟਾਇਰਾਂ 'ਚ ਹੋਊਗਾ ਟਰੈਕਟਰ। ਉਸ ਦੇ ਨਾਲ ਆ ਗਿਆ ਅਰਜਨ 605, 2009 ਮਾਡਲ, ਟਾਇਰਾਂ ਦੀ ਕੰਡੀਸ਼ਨ 60 ਪੈਸੇ ਕਹਿ ਸਕਦੇ ਹਾਂ, ਬੈਕ ਸਾਈਡ ਦੇ 16 ਦੇ ਟਾਇਰਾਂ 'ਚ। 2009 ਦੀ ਜੋ ਡਿਮਾਂਡ ਆ 350 ਜੀ ਪੂਰੀ।
ਉਹ ਬਾਈ ਲਾ ਦੇ।
ਉਸ ਦੇ ਨਾਲ ਆ ਗਿਆ 735,
ਉਹ ਅੰਦਰ ਬੈਠਾ ਯਾਰ, ਤੈਨੂੰ ਕਹਿੰਦਾ ਇੱਥੇ ਲਾ ਦੇ। ਉਹ ਤਾਂ ਉਹੀ ਸ਼ਰਤ ਲਾ ਲੈ।
99 ਮਾਡਲ, 1,30,000 ਰੁਪਈਆ ਡਿਮਾਂਡ ਹੈ ਜੀ।
ਤੈਨੂੰ ਕਹਿੰਦਾ ਕਿਨਾਰ ਕੇ ਲਾ ਦੇ ਇੱਥੇ।
ਉਹਦੇ ਨਾਲ ਆ ਗਿਆ ਫਾਰਮ 60, 2003 ਮਾਡਲ ਆ, 2,75,000 ਰੁਪਈਆ ਡਿਮਾਂਡ ਹੈ ਜੀ। ਟਾਇਰ ਬਿਲਕੁਲ ਸਾਫ਼ ਆ, 14 ਦੇ ਟਾਇਰਾਂ 'ਚ, ਸੌਰੀ 13 ਦੇ ਟਾਇਰਾਂ 'ਚ ਟਰੈਕਟਰ ਆ, ਗੁਡੀਅਰ ਦੇ ਟਾਇਰ ਆ ਜੀ। ਉਹਦੇ ਨਾਲ ਆ ਗਿਆ 2012 ਮਾਡਲ ਮਹਿੰਦਰਾ 265, 2,70,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਜੋ ਬਿਲਕੁਲ ਸਾਫ਼ ਪਈ ਹੈ, ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਹੀ ਸਾਫ਼ ਹੈ ਜੀ। ਉਹਦੇ ਨਾਲ ਆ ਗਿਆ ਸਵਰਾਜ 735, ਪੰਜਾਬ ਨੰਬਰ PB 31, 93 model, 1,47,000 ਰੁਪਈਆ ਡਿਮਾਂਡ। ਪੰਪ ਇਹਦਾ ਬਾਹਰ ਨਹੀਂ ਕਰਵਾਇਆ ਗਿਆ ਤੇ ਟਾਇਰਾਂ ਦੀ ਕੰਡੀਸ਼ਨ ਜੋ ਸਾਫ਼ ਪਈ ਹੈ ਜੀ। ਉਹਦੇ ਨਾਲ ਇੱਕ 735 ਹੋਰ ਆ ਗਈ ਸਵਰਾਜ ਵਾਲਿਆਂ ਦਾ, ਇਹ ਵੀ PB 03 Bathinda number ਆ, 2000 ਮਾਡਲ ਆ ਪੂਰਾ, 2,25,000 ਰੁਪਏ ਡਿਮਾਂਡ ਆ। ਟਾਇਰ ਬਿਲਕੁਲ ਨਵੇਂ ਜੀ, ਪੰਪ ਇਹਦਾ ਬਾਹਰ ਆ। ਮਾਡਲ 98, 1,90,000 ਰੁਪਈਆ ਡਿਮਾਂਡ ਆ ਜੀ। 475 ਦੀ, ਟਾਇਰ ਬਿਲਕੁਲ ਨਵੇਂ ਆ। ਟਾਇਰ ਜਿਹੜੇ ਇਸ ਦੇ ਆਪਾਂ ਤੁਹਾਨੂੰ ਦੱਸ ਦਿੰਦੇ ਜੀ, ਸਿਬਰੇਨ ਕੰਪਨੀ ਦੇ ਆ, ਯਾਨੀ ਕਿ ਆਪਾਂ ਇਹਨਾਂ ਨੂੰ ਦੇਸੀ ਚ ਕਹਿ ਸਕਦੇ ਹਾਂ। ਰੰਗ ਰੋਗਨ ਤੁਸੀਂ ਦੇਖ ਹੀ ਲਿਆ ਟਰੈਕਟਰ ਦਾ ਜੋ ਵੀ ਹੈ। 98 ਮਾਡਲ, 1,90,000 ਰੁਪਏ ਡਿਮਾਂਡ। ਉਹਦੇ ਨਾਲ ਆ ਗਿਆ ਫਾਰਮ 60, 2003 ਮਾਡਲ, 2,65,000 ਰੁਪਏ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ, ਇੰਜਨ ਤੋਂ ਵੀ ਟਰੈਕਟਰ ਕਿਤੋਂ ਵੀ ਲੀਕ ਵਗੈਰਾ ਨਹੀਂ, 13 ਦੇ ਟਾਇਰਾਂ 'ਚ ਆ ਜੀ। ਉਹਦੇ ਨਾਲ ਆ ਗਿਆ ਪ੍ਰੀਤ 6049, 2016 ਮਾਡਲ ਆ, 4,25,000 ਰੁਪਏ ਡਿਮਾਂਡ, 16 ਦੇ ਟਾਇਰਾਂ 'ਚ। ਟਾਇਰਾਂ ਦੀ ਕੰਡੀਸ਼ਨ ਆਪਾਂ 40 ਕੁ ਪੈਸੇ ਗੁੱਡੀ ਕਹਿ ਸਕਦੇ ਹਾਂ। ਪੰਜਾਬ ਨੰਬਰ ਆ, ਲੋਕਲ PB 29 Moga ਦਾ ਹੀ ਇਹ। ਉਸ ਦੇ ਨਾਲ ਆ ਗਿਆ ਸੋਨਾਲੀਕਾ 750, 2006 ਮਾਡਲ ਆ, 2,90,000 ਰੁਪਏ ਡਿਮਾਂਡ ਹੈ। ਟਾਇਰ ਬਿਲਕੁਲ ਬੈਕ ਸਾਈਡ ਦੇ ਸਾਫ਼ ਆ, 14 ਦੇ ਟਾਇਰਾਂ 'ਚ। ਉਹਦੇ ਨਾਲ ਆ ਗਿਆ ਸਵਰਾਜ 855, 2009 ਮਾਡਲ ਆ, 3,70,000 ਰੁਪਏ ਡਿਮਾਂਡ, 14 ਦੇ ਟਾਇਰਾਂ 'ਚ ਜੀ ਟਰੈਕਟਰ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ। ਉਸ ਦੇ ਨਾਲ ਫਾਰਮ 60 ਆ ਗਿਆ ਜੀ, 2012 ਮਾਡਲ, 4,25,000 ਰੁਪਏ ਡਿਮਾਂਡ ਆ। ਰੰਗ ਰੋਗਨ ਨਾਲੋਂ ਬਿਲਕੁਲ ਕੋਕਾ ਪੀਸ ਹੈ ਜੀ। ਬੈਕ ਸਾਈਡ ਦੇ ਟਾਇਰ ਬਿਲਕੁਲ ਨਵੇਂ ਆ, 14 ਦੇ ਟਾਇਰਾਂ 'ਚ ਤੇ ਪੋਲੋ ਕੰਪਨੀ ਦੇ ਟਾਇਰ ਆ ਜੀ, ਕੋਈ ਦੇਸੀ ਨਹੀਂ ਟਾਇਰ, ਚਾਰੇ ਟਾਇਰ ਬਿਲਕੁਲ ਨਵੇਂ ਆ ਜੀ। ਉਹਦੇ ਨਾਲ ਆ ਗਈ 855, 2005 ਮਾਡਲ, 2,70,000 ਰੁਪਏ ਡਿਮਾਂਡ ਆ, PB 33 Punjab number ਇਹ ਟਰੈਕਟਰ ਆ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਇਹਦਾ ਤੇ ਟਾਇਰਾਂ ਦੀ ਕੰਡੀਸ਼ਨ ਵੀ 60 65 ਪੈਸੇ ਆਪਾਂ ਕਹਿ ਸਕਦੇ ਹਾਂ। ਫਰੰਟ ਦੇ ਟਾਇਰ ਵੀ ਸਾਫ਼ ਹੈ। ਉਹਦੇ ਨਾਲ ਆ ਗਏ 60 ਫਾਰਮ, 2002 ਮਾਡਲ ਹੈ ਜੀ, 2,55,000 ਰੁਪਈਆ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ, ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ ਤੇ 13 ਦੇ ਟਾਇਰਾਂ 'ਚ ਜੀ। ਉਸ ਦੇ ਨਾਲ ਆ ਗਿਆ ਸੋਨਾਲੀਕਾ, 2001 ਮਾਡਲ, 2,70,000 ਰੁਪਈਆ ਡਿਮਾਂਡ ਹੈ ਜੀ। MRF ਦੇ ਟਾਇਰ, 14 ਦੇ ਟਾਇਰਾਂ ਦੀ ਗੁੱਡੀ ਜੋ ਆਪਾਂ 40 45 ਪੈਸੇ ਕਹਿ ਸਕਦੇ ਹਾਂ ਜੀ। ਤੇ ਟਰੈਕਟਰ ਪ੍ਰੈਸ਼ਰ ਤੇ ਕੀਤਾ ਹੋਇਆ ਜੀ, ਤੁਹਾਨੂੰ ਚੰਗੀ ਤਰ੍ਹਾਂ ਕੈਮਰੇ 'ਚ ਵੀ ਵਿਖਾ ਦਿੰਦੇ। ਉਸ ਦੇ ਨਾਲ ਆ ਗਿਆ 855, 2013 ਮਾਡਲ ਆ, 4,45,000 ਰੁਪਏ ਡਿਮਾਂਡ ਹੈ ਜੀ। ਇਹ ਵੀ ਟਰੈਕਟਰ ਪ੍ਰੈਸ਼ਰ ਤੇ ਤੁਸੀਂ ਦੇਖ ਸਕਦੇ ਹੋ ਤੇ ਟਾਇਰ ਵੀ ਬਿਲਕੁਲ ਨਵੇਂ ਜੀ, 14 ਦੇ ਟਾਇਰਾਂ 'ਚ ਟਰੈਕਟਰ। ਉਹਦੇ ਨਾਲ ਆ ਗਏ 3600 ਫੋਰਡ, 94 ਮਾਡਲ, 1,65,000 ਰੁਪਏ ਡਿਮਾਂਡ ਆ। ਸ਼ੋਅ ਤੇ ਪੇਂਟ ਵਗੈਰਾ ਵੱਜਿਆ, ਟਾਇਰ ਬਿਲਕੁਲ ਨਵੇਂ ਆ ਜੀ, ਗੁੱਡੀਅਰ ਦੇ ਟਾਇਰ ਆ, 13 ਦੇ ਟਾਇਰ ਆ ਜੀ। ਉਹਦੇ ਨਾਲ ਆ ਗਿਆ ਜੀ 585। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਸ਼ੋਅ ਤੋਂ ਮਿਸਿੰਗ ਹੋਇਆ। ਟਾਇਰਾਂ ਦੀ ਕੰਡੀਸ਼ਨ ਵੀ ਆਪਾਂ 40 ਕੁ ਪੈਸੇ ਕਹਿ ਸਕਦੇ ਹਾਂ। 13 ਦੇ ਟਾਇਰਾਂ 'ਚ ਟਰੈਕਟਰ, ਪੰਜਾਬ ਨੰਬਰ ਆ। 97 ਮਾਡਲ ਦੀ ਡਿਮਾਂਡ 1.75 ਆ ਜੀ, PB 10 Ludhiana ਜੀ। ਉਹਦੇ ਨਾਲ ਮਹਿੰਦਰਾ 265 ਆ ਗਏ, 2002 ਮਾਡਲ ਆ, 2,35,000 ਰੁਪਈਆ ਮਾਲਕ ਦੀ ਡਿਮਾਂਡ। ਟਾਇਰ ਬਿਲਕੁਲ ਸਾਫ ਕੰਡੀਸ਼ਨ ਦੇ ਪਏ ਤੇ 12 ਦੇ ਟਾਇਰਾਂ 'ਚ ਗੁੱਡੀਅਰ ਦੇ ਟਾਇਰ ਆ ਜੀ। ਵੀਡੀਓ ਵੇਖਣ ਲਈ ਧੰਨਵਾਦ।